ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਿਹੜੀ ਗੱਲ ਅੱਜ ਕਰਨੀ ਹੈ ਨਾ ਇਹਨੂੰ ਧਿਆਨ ਦੇ ਨਾਲ ਸੁਣਿਓ ਵੀ ਸਾਡੀ ਸੇਖ ਕੌਮ ਦੇ ਵਿੱਚ ਬੁੱਗ ਮੀਣੇ ਮਸੰਦ ਧੀਰਮੱਲੀਏ ਕੁੜੀਮਾਰ ਨੜੀਮਾਰ ਸ੍ਰੀ ਚੰਦੀਏ ਧਰਤੀ ਚੰਦੀਏ ਕਿੰਨੇ ਕਿੰਨੇ ਇਹ ਗਿਣੇ ਨਹੀਂ ਜਾਂਦੇ ਇੱਕ ਆਰਮੀ ਦੇ ਲੈਫਟੀਨੈਂਟ ਜਰਨਲ ਨੇ ਇੱਕ ਸਟੇਟਮੈਂਟ ਦਿੱਤੀ ਉਹ ਕਹਿੰਦੇ ਪਾਕਿਸਤਾਨ ਦੀ ਆਰਮੀ ਨੇ ਨਿਸ਼ਾਨੇ ਤੇ ਲਿਆ ਸੀ ਅਕਾਲ ਤਖਤ ਸਾਹਿਬ ਨੂੰ ਤੇ ਦਰਬਾਰ ਸਾਹਿਬ ਨੂੰ ਮਸਹਾਲ ਦੇ ਨਾਲ ਕਹਿੰਦੇ ਉੱਥੇ ਹਮਲਾ ਕਰਨਾ ਸੀ ਕਹਿੰਦੇ ਅਸੀਂ ਮੁਸਤੈਦੀ ਵਰਤੀ ਦਰਬਾਰ ਸਾਹਿਬ ਦੇ ਨੇੜੇ-ਨੇੜੇ ਆਪਣੀਆਂ ਗੱਨਾਂ ਵਗੈਰਾ ਮਸ਼ੀਨਾਂ ਵਗੈਰਾ ਕਹਿੰਦੇ ਤੇ ਅਰਕਰ ਕੇ ਰੱਖਿਆ ਵੀ ਕੋਈ ਇੱਧਰ ਨੂੰ ਹਮਲਾ ਨਾ ਕਰੇ ਅੱਛਾ ਜਿਹੜਾ ਗਿਆਨੀ ਰਗਵੀਰ ਸਿੰਘ ਕਹਿੰਦਾ ਬੋਗ ਗਈ ਐ ਇਹ ਇਹ ਨਾਨਕ ਸ਼ਰੀਆਂ ਦੇ ਰੀਲਾਂ ਬਣਾਉਂਦਾ ਰਿਹਾ ਫੁੱਲਾਂ ਦੀ ਬਰਖਾ ਕਰਦਾ ਰਿਹਾ ਤੇ ਉਹਨੇ ਸਟੇਟਮੈਂਟ ਦਿੱਤੀ ਐ ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ ਵੀ ਤੂੰ ਹੁੰਨਾ ਕੌਣ ਐ ਤੂੰ ਕਮੇ ਭਾਰਤੀ ਫੌਜ ਨੂੰ ਅੱਛਾ ਇੱਕ ਹੋਰ ਦੇਖੋ ਤੁਸੀਂ ਗੱਲ ਉਥੇ ਗੱਲ ਕਰ ਰਹੇ ਹੈ ਵੀ ਲੈਫਟੀਨੈਂਟ ਜਰਨਲ ਨੇ ਕਿਉਂ ਕਹਿਤਾ ਵੀ ਅਸੀਂ ਦਰਵਾਸਾ ਉਹਨੂੰ ਬਚਾਇਆ ਮੈਂ ਤਾਂ ਕਹਿੰਦਾ ਵਿਦੇਸ਼ ਗਿਆ ਸੀ ਅਮਰੀਕਾ ਗਿਆ ਹੋਇਆ ਸੀ ਮਤਲਬ ਦੱਸਣਾ ਚਾਹੁੰਦੇ ਨੇ ਕਰਤੂਤ ਇਹਨਾਂ ਦੀ ਮਤਲਬ ਕਿ ਵੀ ਜਿਵੇਂ ਨਾ ਜ਼ਖਮ ਉਚੇੜਨੇ ਹੁੰਦੇ ਨੇ ਜ਼ਖਮਾਂ ਤੇ ਨਮਕ ਛਿੜਕਣਾ ਹੁੰਦਾ ਜੰਗ ਲੱਗੀ ਹੋਈ ਆ ਭਾਰਤ ਦੀ ਪਾਕਿਸਤਾਨ ਨਾਲ ਇਹ ਸਰਦਾਰ ਜੀ ਕਹਿੰਦੇ ਮੈਂ ਅਮਰੀਕਾ ਬੈਠਾ ਸੀ ਉੱਥੇ ਅੰਬ ਲੈਣ ਗਿਆ ਸੀ ਕੀ ਲੈਣ ਗਿਆ ਸੀ ਕਥਾ ਤੁਹਾਨੂੰ ਕਰਨੀ ਨਹੀਂ ਆਉਂਦੀ ਤੁਸੀਂ ਅਰਦਾਸਾਂ ਕਰਨੀਆਂ ਹੁੰਦੀਆਂ ਹੈ ਸੱਚੇ ਬਾਦਸ਼ਾਹ ਜੀ ਮਿਹਰ ਕਰਿਓ ਪੁੱਤ ਦੀ ਦਾਤ ਬਖਸ਼ਿਓ ਜੀ ਹਰਮੰਦਰ ਸਾਹਿਬ ਜੀ ਵਿਖੇ ਕੜਾ ਪ੍ਰਸ਼ਾਦ ਦੀ ਦੇਗ ਤਿਆਰ ਹੈ ਜੀ ਤੁਸੀਂ ਆਹੀ ਕਰਨਾ ਹੁੰਦਾ ਮਰਦ ਤੁਹਾਨੂੰ ਕੱਖਾਉਂਦਾ ਨਹੀਂ ਜਾ ਫੁੱਲ ਚੜਾਏ ਨੇ 4 ਕਰੋੜ ਦੇ ਜੀ ਕਿਰਪਾ ਕਰਕੇ ਪਰਿਵਾਰ ਦੀ ਚੜ੍ਹਦੀ ਕਲਾ ਰੱਖਿਓ ਜੀ ਆਹੀ ਕਰਨਾ ਹੁੰਦਾ ਇਹਦੇ ਵਿੱਚ ਗੁਰਮਤ ਕੋਈ ਹੈ ਨਹੀਂ ਜੇ ਕੋਈ ਸਵਾਲ ਕਰ ਦੇ ਵੀ ਦੋਹਰਾ ਕਿਉਂ ਨਹੀਂ ਪੜ੍ਹਦੇ ਫਿਰ ਇਹ ਸ਼ਾਂਤੀ ਦਾ ਪ੍ਰਤੀਕ ਹੈ ਜੀ ਇੱਥੇ ਅੱਗ ਨਹੀਂ ਲਾਈ ਜਾਂਦੀ ਇਹ ਇਹਨਾਂ ਦੀ ਬੋਲੀ ਹੁੰਦੀ ਹੈ ਉਹ ਜਿਵੇਂ ਜੋਗੀ ਨਹੀਂ ਆਟਾ ਬਾਦ ਤੇ ਉਹ ਬੋਲੀ ਹੈ ਇਹਨਾਂ ਦੀ ਉਦਾਂ ਦੀ ਹੈ ਬਿਲਕੁਲ ਸੇਮ ਹੀ ਤੇ ਮੂਰੇ ਇੱਕ ਮੈਨੂੰ ਗੱਲ ਚੇਤੇ ਆ ਗਈ ਮੈਂ ਤੁਹਾਨੂੰ ਸੁਣਾ ਦਿੰਦਾ ਇੱਕ ਨਾ ਬੀਬੀ ਕੱਢੀ ਜਾਵੇ ਧਾਰ ਤੇ ਉਹਦੇ ਘਰ ਵਾਲਾ ਚਾਟ ਪਾਉਂਦਾ ਸੀ ਜਣੇ ਕਿ ਮੱਝ ਦਾ ਅੰਕਟਾ ਮਰ ਗਿਆ ਸੀ ਤੇ ਇਹ ਜਨ ਜਾ ਕੇ ਅਲਖ ਨਰੰਜਨ ਤੇ ਘਰ ਵਾਲੇ ਕਹਿੰਦੀ ਬਾਬੇ ਆਏ ਨੇ ਮੱਝ ਡਰ ਗਈ ਮੱਝ ਨੇ ਬਾਲਟੀ ਚ ਮਾਰੀ ਲੱਤ ਤੇ ਘਰ ਵਾਲਾ ਕਹਿੰਦਾ ਹੁਣ ਬਾਬੇ ਜਾਂਦੇ ਵੀ ਦੇਖੀ ਉਹਨੇ ਫੋੜਾ ਚੱਕ ਲਿਆ ਮੂਰੇ ਬਾਬਾ ਪਿੱਛੇ ਉਹ ਫੋੜਾ ਲੈ ਕੇ ਘਰ ਚੋਂਨ ਵਾਲਾ ਇਹ ਉਦਾਂ ਦੇ ਨੇ ਅਸ਼ਾ ਮੀੜਗੇ ਸਾਹਮਣੇ ਕਿੰਦਾ ਖੜਾ ਹੈ ਕਹਿੰਦਾ ਮੈਂ ਕਦੋਂ ਕਿਹਾ ਵੀ ਤੂੰ ਹੈ ਕਿ ਤੂੰ ਰਾਸ਼ਟਰਪਤੀ ਹੈ ਤੂੰ ਗ੍ਰਹਿ ਮੰਤਰੀ ਹੈ ਤੂੰ ਪ੍ਰਧਾਨ ਮੰਤਰੀ ਹੈ ਤੂੰ ਰੱਖਿਆ ਮੰਤਰੀ ਤੂੰ ਹੈ ਕਿ ਤੈਨੂੰ ਆ ਲੱਗਿਆ ਪੁੱਛੂ ਭਾਰਤੀ ਇੰਡੀਅਨ ਆਰਮੀ ਦੀ ਇੱਕ ਰਿਸਪੌਂਸਿਬਿਲਟੀ ਹੈ ਜ਼ਿੰਮੇਵਾਰੀ ਹੈ ਵੀ ਅਸੀਂ ਜਿੱਥੇ ਸਾਨੂੰ ਖਤਰਾ ਮਹਿਸੂਸ ਹੋ ਉੱਥੇ ਅਸੀਂ ਆਪਣੀ ਆਰਮੀ ਲਾਵਾਂਗੇ ਕਹਿੰਦਾ ਕਿਸੇ ਨੇ ਕਿਸੇ ਨੇ ਅਜੇ ਤੱਕ ਸੋਚਿਆ ਵੀ ਨਹੀਂ ਕੋਈ ਸੋਚ ਵੀ ਨਹੀਂ ਸਕਦਾ ਵੀ ਦਰਵਾਜ਼ੇ ਤੇ ਕੋਈ ਅਟੈਕ ਕਰ ਦੂ ਅੱਗੇ ਹੋਇਆ ਨਹੀਂ ਅੱਗੇ ਸੋਚਣ ਤੋਂ ਬਿਨਾ ਕਰਦਾ ਸੀ ਅੱਛਾ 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 ਹੋਰ ਸੁਣੋ ਗੱਲ ਮਤਲਬ ਇਹਨਾਂ ਨੇ ਆਪ ਹੀ ਕਰਵਾਇਆ ਸੀ ਉਦੋਂ ਬਾਦਲਾਂ ਦੀ ਸਰਕਾਰ ਸੀ ਇੰਦਰਾ ਗਾਂਧੀ ਨੇ ਚਿੱਠੀਆਂ ਆਪ ਹੀ ਲਿਖੀਆਂ ਸੀ ਵੀ ਇਥੇ ਭਿੰਡਰਾਂ ਵਾਲਾ ਬੈਠਾ ਸਾਨੂੰ ਮਾਰ ਦੂ ਇਹਨੂੰ ਮਾਰੋ ਫੜ ਕੇ ਆਪੇ ਕਿਹਾ ਸੀ ਅੱਛਾ ਹੁਣ ਮੈਂ ਸਿਰੇ ਦੀ ਗੱਲ ਕਰਨੀ ਹੈ ਵੀ ਇਹਨੇ ਇਹ ਸਟੇਟਮੈਂਟ ਕਿਉਂ ਦਿੱਤੀ ਕਿ ਮੈਨੂੰ ਕੋਈ ਫੋਨ ਨਹੀਂ ਆਇਆ ਮੈਂ ਕਿਸੇ ਨੂੰ ਦੱਸਿਆ ਇਹਨੇ ਨਾ ਪਹਿਲਾਂ ਸਟੇਟਮੈਂਟਾਂ ਦਿੱਤੀਆਂ ਹੋਈਆਂ ਕਹਿੰਦਾ ਮੇਰੀ ਜ਼ਿੰਮੇਵਾਰੀ ਤਾਂ ਗਈਏ ਸੈਂਟਰ ਨੇ ਕਿਹਾ ਸੀ ਬੀਰਗਵੀਰ ਸਿੰਘ ਨੂੰ ਜ਼ਿੰਮੇਵਾਰੀ ਤੋਂ ਫਾਰਨ ਕਰ ਦਿਓ ਲਾ ਦਿਓ ਇਹ ਗੁੱਸਾ ਸੀਰੇ ਦਿਮਾਗ ਵਿੱਚ ਵੀ ਮੈਨੂੰ ਕਿਉਂ ਬਦਲਤਾ ਜਸੇਦਾਰੀ ਤੋ ਕਿਉਂ ਲਾਤਾ ਅੱਛਾ ਇੱਕ ਹੋਰ ਗੱਲ ਜਦੋਂ ਨਾ ਇਹਨਾਂ ਨੂੰ ਕੋਈ ਸਜ਼ਾ ਦੇਣੀ ਹੁੰਦੀ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ ਉਦੋਂ ਕਹਿੰਦੇ ਗਰੰਤੀ ਲਾਇਆ ਜਾਂਦਾ ਹੈ ਮਤਲਬ ਇਹ ਗਰੰਤੀ ਦੀ ਜਿਹੜੀ ਡਿਊਟੀ ਹੈ ਨਾ ਸ਼੍ਰੋਮਣੀ ਕਮੇਟੀ ਵਿੱਚ ਉਹ ਸਭ ਤੋਂ ਘਟੀਆ ਦਰਜੇ ਦੀ ਹੈ ਜੇ ਕਿਸੇ ਨੂੰ ਜਲੀਲ ਕਰਨਾ ਹੋਵੇ ਨਾ ਵਡੇ ਰੈਂਕ ਦੇ ਬੰਦੇ ਨੂੰ ਕਹਿੰਦੇ ਉਹਨੂੰ ਗਰੰਟੀ ਲਾ ਦਿੰਦੇ ਨੇ ਆ ਕਰਤੂਤਾ ਸ਼੍ਰੋਮਣੀ ਕਮੇਟੀ ਦੀ ਅੱਛਾ ਹੁਣ ਇੱਕ ਗੱਲ ਹੋਰ ਕਹਿਣੀ ਹੈ ਤੁਸੀਂ ਕਹਣਾ ਇੱਕ ਇੱਕ ਗੱਲਾਂ ਕਰਕੇ ਕਈ ਕਰ ਗਿਆ ਅੱਛਾ ਇਹਦੀ ਸਟੇਟਮੈਂਟ ਇਕੱਲੇ ਦੀ ਹੈ ਨਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਮੂਰੇ ਆਇਆ ਨਾ ਕੋਈ ਹੋਰ ਮੂਰੇ ਆਇਆ ਤੂੰ ਕੌਣ ਮੈਂ ਖਾਮ ਖਾ ਉਹ ਭਰਾਵਾ ਤੈਨੂੰ ਅਗਲੇ ਨੇ ਲੜੀਆਂ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ 2-300 ਰੁਪਿਆ ਰੋਜ ਦਾ ਇੱਕ ਖੰਡ ਪਾੜ ਚੋ ਮਿਲਦਾ ਜੇ ਅਰਦਾਸ ਕਰ ਦਿਓ ਤਾਂ 2-3000 ਬਣ ਜਾਂਦਾ ਤੁਸੀਂ ਮੌਜਾਂ ਕਰੋ ਤੁਸੀਂ ਜੰਗਾ ਜੁੰਦਾ ਤਾਂ ਲੈਣਾ ਕੀ ਹੈ ਚੜਾਵੇ ਦਾ ਦੁੱਧ ਚੜਾਵੇ ਦਾ ਕਿਉ ਮਰਡਰ ਪਨੀਰ ਵਧੀਆ ਕੋਕਾ ਕੋਲਾ ਕੰਪਨੀ ਵਾਲੇ ਠੰਡੇ ਭੇਜ ਦਿੰਦੇ ਨੇ ਵਧੀਆ ਕੌਫੀ ਵਧੀਆ ਪਨੀਰ ਹੁੰਦਾ ਉੱਥੇ ਬੇਰਕਾ ਦਾ ਤੁਸੀਂ ਨਜ਼ਾਰੇ ਲਓ ਬਿੱਲ ਤੁਸੀਂ ਨਹੀਂ ਭਰਨਾ ਚਾਰ ਚਾਰ ਏਸ਼ੀ ਲਾਇਆ ਤੁਹਾਡੀ ਘਰ ਹਸਾਂ ਦੇ ਵਿੱਚ ਨਜ਼ਾਰੇ ਬੁੱਲੇ ਵੱਡੋ ਤੁਸੀਂ ਤੁਹਾਨੂੰ ਕੀ ਲੋੜ ਪਈਏ ਇਹ ਕੰਮਾਂ ਇਹ ਕੰਮਾਂ ਦੇ ਵਿੱਚ ਬਿਆਨ ਬਾਜੀ ਦੇ ਕੇ ਆਰਮੀ ਬੈਠੀ ਹੈ ਜੋ ਮਰਜ਼ੀ ਕਰੇ ਅੱਛਾ ਸਾਡੇ ਨਾਲ ਕੁਛ ਕੜਮ ਚੌਧਰੀ ਹੋਰ ਨੇ ਜਿਹੜੇ ਕਹਿੰਦੇ ਇਹ ਇਹ ਸਾਜ਼ ਸਾਜ਼ਿਸ਼ ਹੈ ਇਹ ਇਹ ਸਿੱਖਾਂ ਨੂੰ ਖਤਮ ਕਰਨ ਬਾਜ਼ਦੇ ਕਿਸੇ ਨੂੰ ਕੋਈ ਖਤਮ ਨਹੀਂ ਕਰਦਾ ਐਵੇਂ ਊਠ ਪਟਾੰਗ ਨਾ ਮਾਰਿਆ ਕਰੋ ਇਹਨਾਂ ਬੁੱਗਾਂ ਪਿੱਛੇ ਲੱਗ ਕੇ ਐਵੇਂ ਨਫ਼ਰਤ ਨਾ ਪੈਦਾ ਕਰੋ ਇਹਨਾਂ ਦਾ ਕੌਮ ਨਾਲ ਕੋਈ ਲੈਣਾ ਦੇਣਾ ਨਹੀਂ ਟਿਕਟ ਅਗਲੇ ਬਾਹਰੋਂ ਭੇਜ ਦਿੰਦੇ ਨੇ ਤੇ ਇੱਥੇ ਸ਼੍ਰੋਮਣੀ ਕਮੇਟੀ ਵੱਲੋਂ ਮਾਨ ਸਨਮਾਨ ਸਰੂਪਾ ਮਿਲ ਜਾਂਦਾ ਤੇ ਵਧੀਆ ਚਾਰ ਪੈਸੇ ਕਮਾ ਕੇ ਆ ਜਾਂਦੇ ਨੇ ਬਿਆਨ ਦੇਣਾ ਹੁੰਦਾ ਇੱਕ ਅੱਧਾ ਆ ਕੇ ਦੱਸਣਾ ਹੁੰਦਾ ਵੀ ਮੈਂ ਜਰਮਨ ਗਿਆ ਸੀ ਤੇ ਪਹਿਲਾਂ ਇੰਗਲੈਂਡ ਗਿਆ ਸੀ ਉਹ ਬਿਰਦੀ ਪੀਟਰ ਜਿਹੜਾ ਉਹਨੂੰ ਮਿਲਣ ਵਾਸਤੇ ਤੇ ਹੁਣ ਅਮਰੀਕਾ ਜਾ ਕੇ ਹੁਣ ਸ਼ਾਇਦ ਆਸਟ੍ਰੇਲੀਆ ਦੀ ਤਿਆਰੀ ਹੋ ਜਣ ਕੇ ਬੁੱਗ ਨੇ ਸਿਰੇ ਦੀ ਵੀ ਤੁਹਾਡਾ ਕੀ ਲੈਣਾ ਦੇਣਾ ਇੰਡੀਅਨ ਆਰਮੀ ਦੇ ਨਾਲ ਚਿੱਟੇ ਕੱਪੜੇ ਤੁਹਾਡੇ ਵਧੀਆ ਚੂੜੀ ਵਾਲੇ ਮੁਫਤ ਮਿਲਦੇ ਨੇ ਟੌੜਾ ਕੱਲ ਪੱਗਾਂ ਮਿਲਦੀਆਂ ਨੇ ਵਧੀਆ ਸਕਿਉਰਟੀ ਮਿਲੀ ਐ ਟੇਲ ਸ਼੍ਰੋਮਣੀ ਕਮੇਟੀ ਦਾ ਫੂਕਣਾ ਤੁਸੀਂ ਤੁਸੀਂ ਨਜ਼ਾਰੇ ਲਓ ਤੁਸੀਂ ਕਿੰ ਟੈਂਸ਼ਨ ਲਈ ਐ ਰੋਟੀਆਂ ਇੱਕ ਦੀ ਥਾਂ ਦੋ ਦੁਪਹਿਰੇ ਖਾਓ ਚਾਰ ਸ਼ਾਮ ਨੂੰ ਖਾਓ ਚਾਰ ਬੰਨੇ ਪਰੌਂਠੇ ਸਵੇਰੇ ਖਾਓ ਦੁੱਧ ਪੀਓ ਬੇਰ ਕਾ ਦੀ ਲੱਸੀ ਪਿਓ ਲਾਉ ਨਾ ਜਾਰੇ ਸੁੱਤੇ ਰਹੋ ਤੁਸੀਂ ਕਰਨਾ ਕੀ ਹੈ ਬਸ ਇੰਨਾ ਬਹੁਤ ਹੈ ਥੋ ਥੋ ਇੰਡੀਅਨ ਆਰਮੀ ਕਿਉਂ ਪੁੱਛਦੀ ਤੁਸੀਂ ਹੁੰਦੇ ਕੌਣ ਦੱਸਣ ਵਾਲੇ ਅਗਲਾਂ ਦੀ ਜ਼ਿੰਮੇਵਾਰੀ ਹੈ ਪੂਰੇ ਭਾਰਤ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ